ਇੱਕ ਤੁਸੀਂ ਪੋਸਟ ਸ਼ੇਅਰ ਕੀਤੀ ਸੀ ਕਿ 5 ਅਪ੍ਰੈਲ ਨੂੰ ਆਪਾਂ ਸ਼ੇਅਰ ਕਰਾਂਗੇ ਉਹ ਲੋਕ ਜਿਨ੍ਹਾਂ ਨੇ ਘਪਲੇ ਕੀਤੇ ਨੇ ਜਾਂ ਆਪਾਂ ਇਨਕੁਆਇਰੀ ਸ਼ੁਰੂ ਕਰਾਂਗੇ।
ਸਭ ਤੋਂ ਪਹਿਲਾਂ ਮੈਂ ਤੁਹਾਡੀ ਸਾਰੀ ਪ੍ਰੈਸ ਦਾ ਧੰਨਵਾਦ ਕਰਦਾ। ਜਿਹੜੀ ਆਪਾਂ ਇੱਕ ਪੋਸਟ ਪਾਈ ਸੀ ਕਿ 5 ਅਪ੍ਰੈਲ ਤੋਂ ਆਪਾਂ ਜੋ ਪਿਛਲੀਆਂ ਗੌਰਮੈਂਟ ਵੇਲੇ ਪੈਸੇ ਆਉਂਦੇ ਰਹੇ ਨੇ ਪਿੰਡਾਂ ਦੇ ਵਿੱਚ, ਸਾਡੇ ਹਲਕੇ ਦੇ ਵਿੱਚ, ਉਹ ਸਾਰੇ ਜਨਤਾ ਦੇ ਸਾਹਮਣੇ ਲੈ ਕੇ ਆਵਾਂਗੇ, ਕਿਉਂਕਿ ਇਹ ਜਿਹੜਾ ਪੈਸਾ ਆ ਜਨਤਾ ਦੇ ਟੈਕਸ ਦਾ ਪੈਸਾ ਹੁੰਦਾ, ਉਹੀ ਜਿਹੜਾ ਵਾਪਸ ਸਾਨੂੰ ਵਿਕਾਸ ਦੇ ਰੂਪ ਦੇ ਵਿੱਚ ਜਿਹੜਾ ਪੈਸਾ ਉਹ ਮਿਲਦਾ ਵਾ। ਤੇ ਹੁੰਦਾ ਕੀ ਆ ਕਿ ਇੰਨੀਆਂ ਗ੍ਰਾਂਟਾਂ ਆਉਣ ਦੇ ਬਾਵਜੂਦ ਵੀ ਅਜੇ ਵੀ ਕੋਈ ਗਲੀਆਂ ਨਹੀਂ ਪੂਰੀਆਂ, ਕੋਈ ਨਾਲੀਆਂ ਨਹੀਂ ਪੂਰੀਆਂ, ਛੱਪੜ ਨਹੀਂ, ਮਤਲਬ ਕੰਮ ਉੱਥੇ ਦੇ ਉੱਥੇ ਖਲੋਤੇ ਨੇ, ਇੰਨੀ ਦੇਰ ਦੀਆਂ ਗੌਰਮੈਂਟਸ ਬਣਦੀਆਂ ਆਈਆਂ। ਉਹਦਾ ਕਾਰਨ ਇਹ ਆ ਕਿ ਜਿਹੜਾ ਪੈਸਾ ਵਾ ਉਹਦੀ ਦੁਰਵਰਤੋਂ ਹੋ ਜਾਂਦੀ ਆ ਤੇ ਕੋਈ ਇੱਥੇ ਪੁੱਛਣ ਪੁਛਾਉਣ ਵਾਲਾ ਹੈ ਨਹੀਂ, ਤੇ ਇੱਦਾਂ ਦਾ ਟ੍ਰੈਂਡ ਵੀ ਹੈ ਨਹੀਂ ਵੀ ਕੋਈ ਕਿਸੇ ਦਾ ਆ ਕੇ ਹਿਸਾਬ ਦੱਸੇ। ਤੇ ਮੈਂ ਇੱਕ ਬਤੌਰ ਐਮਐਲਏ ਮੈਨੂੰ ਲੱਗਦਾ ਕਿ ਜਿਹੜੀ ਸਾਡੀ ਕੁਰਸੀ ਨੇ ਕੰਮ ਕਰਨਾ ਹੁੰਦਾ, ਕਿ ਪਹਿਲਾ ਕੰਮ ਕਰਨ ਜਾ ਰਹੇ ਹਾਂ ਕਿ ਅਸੀਂ ਜੋ ਅਕਾਲੀ ਦਲ ਵੇਲੇ, ਕਾਂਗਰਸ ਵੇਲੇ ਜਾਂ ਸਾਡੇ ਵੇਲੇ ਗ੍ਰਾਂਟਸ ਆਈਆਂ ਨੇ, ਉਹ ਲੋਕਾਂ ਸਾਹਮਣੇ ਲੈ ਕੇ ਜਾਈਏ, ਕਿਉਂਕਿ ਲੋਕਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਸਾਡੇ ਪਿੰਡ ਦੇ ਵਿੱਚ ਕਿੰਨੀ ਗ੍ਰਾਂਟ ਜਿਹੜੀ ਹੈ ਉਹ ਆਈ ਹੈ ਤੇ ਉਹ ਕਿੱਥੇ ਲੱਗੀ ਹੈ। ਇਹ ਜਨਤਾ ਦਾ ਇੱਕ ਅਧਿਕਾਰ ਆ, ਪਰ ਜਨਤਾ ਵੋਟਾਂ ਪਾ ਲੈਂਦੀ ਆ, ਪਰ ਉਹਨੂੰ ਇਹ ਅਧਿਕਾਰ ਉਹਨਾਂ ਕੋਲ ਖੋਹ ਲਿਆ ਜਾਂਦਾ ਵੀ ਤੁਹਾਨੂੰ ਅਸੀਂ ਇਹ ਹਿਸਾਬ ਕਿਉਂ ਦਈਏ। ਆਪਾਂ ਉਹ ਇੱਕ ਪਹਿਲ ਕਰਨ ਜਾ ਰਹੇ ਹਾਂ ਬਤੌਰ ਐਮਐਲਏ। ਇਹ ਆਪਾਂ ਨਵੀਂ ਚੀਜ਼ ਸ਼ੁਰੂ ਕੀਤੀ ਹੈ ਕਿ ਜੋ ਵੀ ਪਿਛਲੀਆਂ ਗੌਰਮੈਂਟ ਵੇਲੇ ਪਿਛਲੇ 10 ਸਾਲ ਤੋਂ ਜੋ ਵੀ ਪੈਸੇ ਆਏ ਨੇ, ਉਹ ਜਨਤਾ ਸਾਹਮਣੇ ਰੱਖਾਂਗੇ। ਪਹਿਲਾ ਸਾਡਾ ਫੇਸ ਇਹ ਰਹੂਗਾ ਕਿ ਜਿੰਨੇ ਪੈਸੇ ਆਏ ਨੇ ਉਹ ਸਾਹਮਣੇ ਰੱਖਾਂਗੇ। ਦੂਜਾ, ਨਾਲ ਹੀ ਉਸ ਪੈਸੇ ਦੀ ਇਨਕੁਆਇਰੀ ਲਈ ਮੇਰੇ ਨਾਲ ਐਸਡੀਓ ਪੰਚਾਇਤੀ ਰਾਜ ਨੇ, ਉਹਨਾਂ ਨੂੰ ਇਨਕੁਆਇਰੀ ਲਈ ਦੇਵਾਂਗੇ ਤੇ ਨਾਲ ਹੀ ਇੱਕ ਲੈਟਰ ਜਿਹੜਾ ਉਹ ਵਿਜੀਲੈਂਸ ਡਿਪਾਰਟਮੈਂਟ ਨੂੰ ਭੇਜਾਂਗੇ ਕਿ ਸਾਨੂੰ ਖਦਸ਼ਾ ਇਹਦੇ ਵਿੱਚ ਜਿਹੜਾ ਕੋਈ ਘਪਲਾ ਹੋਇਆ ਹੋ ਸਕਦਾ ਹੈ, ਤੇ ਉਹ ਇਨਕੁਆਇਰੀ ਹੋ ਕੇ ਬਾਹਰ ਆਊਗੀ ਤੇ ਦੂਜਾ ਆਪਾਂ ਉਹਦੇ ਤੇ ਜਿਹੜੀ ਆ ਫਿਰ ਪ੍ਰੈਸ ਕਾਨਫਰੰਸ ਸ਼ੁਰੂ ਕਰਾਂਗੇ। ਅੱਜ ਆਪਾਂ ਗੱਲ ਕਰੀਏ ਸਭ ਤੋਂ ਪਹਿਲਾਂ ਅਲਾਦੀਨਪੁਰ ਪਿੰਡ। ਮੇਰੇ ਨਾਲ ਸੈਕਟਰੀ ਸਾਹਿਬ ਨੇ, ਇਹ ਨਵੇਂ ਲੱਗੇ ਨੇ ਉੱਥੇ। ਇਹਨਾਂ ਤੋਂ ਪਹਿਲਾਂ ਉੱਥੇ ਕੋਈ ਹੋਰ ਸੈਕਟਰੀ ਸਾਹਿਬ ਸੀ। ਲਗਭਗ ਇਸ ਪਿੰਡ ਦੇ ਵਿੱਚ 2.5 ਕਰੋੜ ਰੁਪਈਆ ਵਿੱਤ ਦਾ ਆਇਆ, ਜਿਹਨੂੰ ਆਪਾਂ ਵਿੱਤ ਕਹਿ ਦਿੰਦੇ ਆ, ਜਾਂ ਹੋਰ ਜਿਹੜੇ ਕੋਈ ਹੋਰ ਸਕੀਮਾਂ ਦੇ ਅਧੀਨ ਜਿਹੜਾ ਆਇਆ, ਅਲਾਦੀਨਪੁਰ ਦੇ ਵਿੱਚ 2.5 ਕਰੋੜ ਰੁਪਈਆ ਜਿਹੜਾ ਆਇਆ। ਤੇ ਨਾਲ ਹੀ ਇੱਥੇ ਇੱਕ ਰੋਡ ਲੰਘਿਆ ਸੀ, ਲਗਭਗ ਕਰੋੜ ਸਵਾ ਕਰੋੜ ਦੇ ਆਸ-ਪਾਸ ਉਹਦੇ ਪੈਸੇ ਜਿਹੜੇ ਆ ਉਹ ਵੀ ਆਏ ਆ। ਕਹਿ ਲਿਆ ਜਾਵੇ ਤੇ 4 ਕੁ ਕਰੋੜ ਦਾ ਇਹ ਟੋਟਲ ਵਾਰਾ ਪਾਰਾ ਬਣ ਗਿਆ ਵਾ। ਅਲਾਦੀਨਪੁਰ ਦੇ ਵਿੱਚ 4 ਕਰੋੜ ਰੁਪਈਆ ਆਇਆ ਤੇ ਇੱਥੇ ਬਹੁਤ ਖਦਸ਼ਾ ਵੱਡਾ ਕਿ ਘੱਟੋ ਘੱਟ 1.5 ਕਰੋੜ ਦੇ ਆਸ-ਪਾਸ ਇੱਥੇ ਜਿਹੜਾ ਘਪਲਾ ਉਹ ਹੋਇਆ ਲੱਗਦਾ ਹੈ। ਕੱਢ ਰਿਹਾ ਕਿ ਤੁਸੀਂ ਉਹ ਸਾਨੂੰ ਉਹਦੀ ਇਨਕੁਆਇਰੀ ਕਰਕੇ ਦਿਓ ਕਿ ਇਹ ਜਿਹੜਾ ਪੈਸਾ ਪਿੰਡ ਨੂੰ ਆਇਆ ਹੈ ਉਹ ਕਿੱਥੇ ਲੱਗਾ ਹੈ।
ਇੱਕ ਚੀਜ਼ ਇਹਦੇ ਵਿੱਚ ਹੋਰ ਹੈ, ਪੈਸੇ ਖਾਧੇ ਕਿੱਦਾਂ ਜਾਂਦੇ ਨੇ। ਪਹਿਲਾਂ ਮੈਂ ਇਹ ਦੱਸ ਦਿਆਂ, 4 ਕਰੋੜ ਦੇ ਲਗਭਗ ਪਿੰਡ ਅਲਾਦੀਨਪੁਰ ਨੂੰ ਜਿਹੜਾ ਉਹ ਪੈਸਾ ਆਇਆ। ਦੂਜਾ ਮੇਰੇ ਕੋਲੇ ਪਿੰਡ ਹੈ ਖਡੂਰ ਸਾਹਿਬ, ਜਿਸ ਤੋਂ ਆਪਣਾ ਹਲਕੇ ਦਾ ਨਾਮ ਵੀ ਹੈ, ਗੁਰੂਆਂ ਦੀ ਧਰਤੀ ਹੈ। ਤੇ ਸਾਨੂੰ ਇਹ ਲੱਗਾ ਕਿ ਸਭ ਤੋਂ ਪਹਿਲਾਂ ਅਸੀਂ ਉੱਥੋਂ ਹੀ ਤੁਰੀਏ ਜਿੱਥੋਂ ਅਸੀਂ ਆਸ਼ੀਰਵਾਦ ਲੈ ਕੇ ਐਮਐਲਏ ਬਣੇ ਆ, ਤੇ ਉਸ ਪਿੰਡ ਤੋਂ ਹੀ ਜਿਹੜਾ ਕੰਮ ਸ਼ੁਰੂ ਕਰੀਏ। ਉਹਦੇ ਵਿੱਚ ਲਗਭਗ ਜਿਹੜਾ 8 ਕਰੋੜ ਰੁਪਈਆ ਹੁਣ ਤੱਕ ਜਿਹੜਾ ਖਡੂਰ ਸਾਹਿਬ ਦੇ ਵਿੱਚ ਆਇਆ ਵਾ ਗ੍ਰਾਂਟਾਂ ਅੱਜ ਤੱਕ ਪਿਛਲੇ 10 ਸਾਲਾਂ ਤੋਂ ਲੈ ਕੇ, ਤੇ ਲਗਭਗ 8 ਕਰੋੜ ਰੁਪਈਆ ਜਿਹੜਾ ਉਹ ਆਇਆ ਵਾ। ਹੁਣ ਇਹ ਵੇਖੋ ਵੀ ਇੱਕ ਪਿੰਡ 'ਚ 4 ਕਰੋੜ ਆਇਆ ਤੇ ਇੱਕ 'ਚ ਆਇਆ 8 ਕਰੋੜ, ਤੇ ਗਲੀਆਂ ਨਾਲੀਆਂ ਅਜੇ ਵੀ ਉੱਦਾਂ ਹੀ ਆ, ਚੀਜ਼ਾਂ ਉੱਦਾਂ ਹੀ ਚੱਲੀ ਜਾਂਦੀਆਂ। ਸੋ ਕਿਤੇ ਨਾ ਕਿਤੇ ਬਹੁਤ ਵੱਡਾ ਇਹ 'ਚ ਵੀ ਘਪਲਾ ਹੋਣ ਦਾ ਪੂਰਾ ਖਦਸ਼ਾ ਵਾ। ਤੇ ਉਹਦੇ ਲਈ ਵੀ ਅੱਜ ਮੈਂ ਐਸਡੀਓ ਸਾਹਿਬ ਨੂੰ, ਖਡੂਰ ਸਾਹਿਬ ਜਿਹੜਾ ਵਾ ਪਿੰਡ ਇਹਨਾਂ ਦੇ ਕੋਲ ਹੀ ਆ, ਉਹਦੇ ਲਈ ਇਹਨਾਂ ਨੂੰ ਜਿਹੜੀ ਜਾਂਚ ਆ ਉਹ ਮੈਂ ਸੌਂਪਦਾ ਵਾਂ ਕਿ ਇਹ ਤੁਸੀਂ ਜਾਂਚ ਕਰਕੇ ਕਿ ਖਡੂਰ ਸਾਹਿਬ 'ਚ ਜਿਹੜਾ ਇਹ 8 ਕਰੋੜ ਰੁਪਈਆ ਆਇਆ ਉਹ ਜਨਤਾ ਦੇ ਸਾਹਮਣੇ ਲੈ ਕੇ ਆਉਣਾ ਕਿ ਇਹ ਵਾਕਿਆ ਹੀ ਲੱਗ ਗਿਆ ਵਾ ਜਾਂ ਇਹ ਖਾਧਾ ਗਿਆ ਵਾ, ਤੇ ਜੇ ਖਾਧਾ ਗਿਆ ਵਾ, ਇਹ ਮਿਸਯੂਜ਼ ਹੋਇਆ ਤੇ ਕਿੱਥੇ ਕਿੱਥੇ ਹੋਇਆ, ਤਾਂ ਜੋ ਜਿਹੜੇ ਬੰਦੇ ਦੋਸ਼ੀ ਆ, ਸਾਡੇ ਗ੍ਰਾਂਟਾਂ ਖਾ ਜਾਂਦੇ ਆ ਲੋਕਾਂ ਦੇ ਪੈਸੇ, ਉਹਨਾਂ ਤੇ ਆਪਾਂ ਕਾਰਵਾਈ ਜਿਹੜੀ ਕਰ ਸਕੀਏ। ਤੇ ਦੂਜੀ ਗੱਲ ਇਹ, ਅੱਜ ਆਪਾਂ ਨਵੀਂ ਪਿਰਤ ਪਾਤੀ ਕਿ ਪਬਲਿਕ ਦਾ ਪੈਸਾ ਪਬਲਿਕ ਨੂੰ ਪਤਾ ਲੱਗੇ, ਕਿਉਂਕਿ ਉਹਨਾਂ ਦਾ ਪੈਸਾ ਵਾ। ਤੇ ਹੁੰਦਾ ਕੀ ਸੀ, ਇੱਕ ਗੌਰਮੈਂਟ ਆਈ, ਉਹ ਦੂਜਿਆਂ ਦਾ ਨਹੀਂ ਸੀ ਬਾਰੀ ਖੋਲ੍ਹਦਾ ਘਪਲੇ ਵਾਲੀ, ਤੇ ਜਦੋਂ ਦੂਜਾ ਆਉਂਦਾ ਸੀ ਉਹਦੀ ਨਹੀਂ ਖੋਲ੍ਹਦਾ। ਆਪਾਂ ਆ ਗਏ ਹੁਣ ਤੀਜੇ, ਤੇ ਆਪਾਂ ਵਾਅਦਾ ਵੀ ਕੀਤਾ ਵੀ ਜਿਹੜੀਆਂ ਬਾਰੀਆਂ ਬੰਦ ਪਈਆਂ ਇਹਨਾਂ ਦੋ ਗੌਰਮੈਂਟਾਂ ਦੀਆਂ, ਜਿਹੜੇ ਇਹਨਾਂ ਘਪਲੇ ਕੀਤੇ, ਉਹ ਆਵਾਂਗੇ ਤੇ ਖੋਲ੍ਹਾਂਗੇ। ਤੇ ਅੱਜ ਉਹਦੇ ਤਹਿਤ ਹੀ ਜਿਹੜਾ ਇਹ ਆਪਾਂ ਸ਼ੁਰੂ ਕੀਤਾ ਹੈ। ਤੇ ਤਕਰੀਬਨ 8 ਕਰੋੜ ਇਹ ਖਡੂਰ ਸਾਹਿਬ ਦਾ ਤੇ 4 ਕਰੋੜ ਰੁਪਈਆ ਅਲਾਦੀਨਪੁਰ ਦਾ ਹੈ। ਤੇ ਅਲਾਦੀਨਪੁਰ ਵੀ ਆਪਣੇ ਕੋਲ, ਅਲਾਦੀਨਪੁਰ ਦੀ ਵੀ ਇਹੀ ਇਨਕੁਆਇਰੀ ਕਰਨਗੇ।
ਹਾਂਜੀ, ਹਾਂਜੀ।
ਤੇ ਉਹਦੇ ਵਿੱਚ ਤਾਂ ਕਲੀਅਰ ਹੀ ਹੈ ਕਿ ਘੱਟੋ ਘੱਟ ਕਰੋੜ 1.25 ਕਰੋੜ ਦਾ ਘਪਲਾ ਜਿਹੜਾ ਉਹ ਹੋਇਆ ਪਿਆ ਹੈ।
ਸਰ, ਅਲਾਦੀਨਪੁਰ ਪਹਿਲਾਂ ਵੀ ਕਈ ਇਨਕੁਆਇਰੀਆਂ ਹੋ ਚੁੱਕੀਆਂ ਤੇ ਘਪਲੇ ਸਾਹਮਣੇ ਵੈਸੇ ਤੇ ਕਾਰਵਾਈ ਕੋਈ ਨਹੀਂ ਹੋਈ।
ਮੈਂ ਤੁਹਾਨੂੰ ਅੱਜ ਪ੍ਰੈਸ ਦੇ ਰਾਹੀਂ ਇਹੀ ਦੱਸਣਾ ਚਾਹੁੰਦਾ ਹਾਂ, ਕਰਨ ਨੂੰ ਮੈਂ ਇਹ ਉੱਦਾਂ ਵੀ ਕਰਵਾ ਸਕਦਾ ਹਾਂ, ਜਨਤਾ ਦੇ ਸਾਹਮਣੇ ਲਿਆਉਣ ਦਾ ਮਕਸਦ ਇਹ ਹੁੰਦਾ ਕਿ ਐਮਐਲਏ ਤੇ ਸਾਡੀ ਅਫਸਰਸ਼ਾਹੀ ਇਹ ਜਵਾਬਦੇਹ ਹੋ ਜਾਣ ਕਿ ਹਾਂ, ਇਹ ਸਾਨੂੰ ਕਰਨਾ ਪੈਣਾ ਹੈ, ਕਿਉਂਕਿ ਇਹ ਲੋਕਾਂ ਦੇ ਸਾਹਮਣੇ ਗੱਲ ਆ ਚੁੱਕੀ ਹੈ। ਇਸ ਕਰਕੇ ਇਹ ਤੁਹਾਡੇ ਸਾਹਮਣੇ ਅੱਜ ਇਹ ਜਿਹੜੀ ਆ, ਪਹਿਲਾਂ ਇਨਕੁਆਇਰੀਆਂ ਹੋਈਆਂ, ਨਹੀਂ ਹੋਈਆਂ, ਕਿੱਥੇ ਗਈਆਂ, ਉਹਦਾ ਗੱਲ ਅਲੱਗ ਹੈ। ਅਸੀਂ ਇਹ ਇਨਕੁਆਇਰੀ ਘੱਟੋ ਘੱਟ ਤੁਹਾਨੂੰ 1 ਮਹੀਨੇ ਦੇ ਅੰਦਰ ਅੰਦਰ ਜਿਹੜੀ ਆ ਉਹ ਦੇ ਦਿਆਂਗੇ ਤੇ ਉੱਤੇ ਇੱਕ ਪ੍ਰੈਸ ਕਾਨਫਰੰਸ ਕਰਾਂਗੇ ਕਿ ਹਾਂ, ਜਿਹੜੀ ਅਸੀਂ ਤੁਹਾਨੂੰ 8 ਕਰੋੜ ਤੇ 4 ਕਰੋੜ, 8 ਕਰੋੜ ਖਡੂਰ ਸਾਹਿਬ ਤੇ 4 ਕਰੋੜ ਰੁਪਏ ਜਿਹੜਾ ਅਲਾਦੀਨਪੁਰ ਦੀ ਗੱਲ ਕੀਤੀ ਹੈ, ਉਹਦੇ 'ਚ ਵਾਕਿਆ ਹੀ ਪੈਸੇ ਖਾਧੇ ਗਏ ਨੇ ਕਿ ਜਾਂ ਲੱਗ ਗਏ ਨੇ।
ਟਾਈਮ
ਹਲਕੇ 'ਚ
ਇੱਕ ਪਿੰਡ ਹੋਣਗੇ ਜਿਹੜੇ ਇਹੋ ਜਿਹੇ ਪਾਏ ਜਾਣਗੇ?
ਕੀ ਹੈਗਾ ਗ੍ਰਾਂਟ ਦਾ?
ਮੈਨੂੰ ਵੇਖੋ, ਮੇਰਾ ਕੰਮ ਹੈ, ਪਿੰਡ ਬਹੁਤ ਜ਼ਿਆਦੇ ਨੇ, ਮੇਰਾ ਕੰਮ ਹੈ ਕਿ ਹਰ ਹਫਤੇ ਮੈਂ ਤੁਹਾਨੂੰ ਇੱਕ ਪਿੰਡ ਜਾਂ 10 ਦਿਨਾਂ ਦੇ ਵਿੱਚ ਦੋ ਪਿੰਡ ਜਿਹੜੇ ਉਹ ਇੱਦਾਂ ਦੀ ਪਹਿਲਾਂ ਰਕਮ ਤੁਹਾਡੇ ਸਾਹਮਣੇ ਲਿਆਇਆ ਕਰਾਂ ਪਿੰਡ ਵਾਸੀਆਂ ਦੇ ਕਿ ਹਾਂ ਵੀ ਸਾਡੇ ਪਿੰਡ ਨੂੰ ਹੁਣ ਤੱਕ ਇੰਨਾ ਪੈਸਾ ਆਇਆ। ਫਿਰ ਉਸ ਤੋਂ ਬਾਅਦ ਦੇ ਵਿੱਚ ਆਪਣੇ ਅਫਸਰ ਸਾਹਿਬਾਨਾਂ ਕੋਲ ਉਹਦੀ ਇਨਕੁਆਇਰੀ ਦੀ ਮੰਗ ਕਰਾਂ। ਗੱਲ ਇਹ ਆ ਕਿ ਹੋਰ ਕੰਮਾਂ ਦੇ ਨਾਲ ਨਾਲ ਇਨਕੁਆਇਰੀ ਕਰਨੀ ਹੁੰਦੀ ਹੈ, ਇਕੱਲੀ ਇਨਕੁਆਇਰੀ ਦਾ ਇਹਨਾਂ ਦਾ ਕੰਮ ਨਹੀਂ ਆ, ਇਹਨਾਂ ਨੇ ਨਾਲ ਡਿਵੈਲਪਮੈਂਟ ਵਿਕਾਸ ਨੂੰ ਵੀ ਵੇਖਣਾ ਹੁੰਦਾ ਤੇ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਇਹਨਾਂ ਚੀਜ਼ਾਂ 'ਚ ਗਿਣਤੀ ਮਿੰਤੀ ਕਰਨਾ, ਕਿਉਂਕਿ ਹੁਣ 8 ਕਰੋੜ ਦਾ ਹਿਸਾਬ ਲੈਣਾ ਹੈ, 10 ਸਾਲਾਂ ਦਾ 12 ਦਾ ਹਿਸਾਬ ਆ ਤੇ ਰਿਕਾਰਡ ਲੈਣਾ ਹੈ, ਕਈਆਂ ਨੇ ਰਿਕਾਰਡ ਹੀ ਖੁਰਦ-ਬੁਰਦ ਕੀਤਾ ਹੋਣਾ, ਉਹ ਇੱਥੋਂ ਮਨਸ਼ਾ ਸਾਰੀ ਆਪਾਂ ਨੂੰ ਜਿਹੜੀ ਸਮਝ ਆਊਗੀ।
ਰਿਕਾਰਡ ਲੈਣਾ ਉਹਨਾਂ ਸਾਰੇ ਫਿਰ ਰਿਕਾਰਡ ਵੀ ਮੰਗਵਾਉਣਾ, ਰਿਕਾਰਡ ਲੈ ਕੇ ਹੀ ਹੋਣਾ। ਇੱਥੇ ਵੀਡੀਓ ਆਫਿਸ।
ਸਰ, ਇਹ ਸਾਲ ਡੇਢ ਸਾਲ ਦੇ ਅੰਦਰ ਅੰਦਰ ਇਹ ਸਾਰਾ ਕੁਝ ਆ ਜਾਏਗਾ ਸਾਨੂੰ?
ਤੇ ਬਿਲਕੁਲ ਆਪਾਂ ਵੱਧ ਤੋਂ ਵੱਧ ਪਿੰਡ ਜਿਹੜੇ ਆ ਹਲਕਾ ਖਡੂਰ ਸਾਹਿਬ ਦੇ, ਜਿਨ੍ਹਾਂ 'ਚ ਸਾਨੂੰ ਪਹਿਲਾਂ ਜਿਨ੍ਹਾਂ 'ਚ ਘਪਲੇ ਹੋਣ ਦੀ ਸ਼ੰਕਾ ਵਾ, ਉਹੀ ਪਿੰਡ ਆਪਾਂ ਲੈ ਕੇ ਆਵਾਂਗੇ।
ਸਰ, ਗ੍ਰਾਂਟ ਦਾ ਟਾਈਮ ਪੀਰੀਅਡ ਕੀ ਹੈ? ਕਿੰਨੀ ਦੇਰ ਦੇ ਵਿੱਚ ਇਹ ਗ੍ਰਾਂਟਾਂ ਮਤਲਬ ਕਿ ਆਈਆਂ, ਕਿੰਨੇ ਸਾਲ?
ਇਹ 10 ਸਾਲਾਂ ਦੇ ਵਿੱਚ ਜਿਹੜੀਆਂ ਗ੍ਰਾਂਟਾਂ ਆਈਆਂ ਤੇ ਨਾਲ ਜਿਹੜਾ ਸਾਡੇ ਟਾਈਮ ਦਾ ਮੇਰੇ ਐਮਐਲਏ ਬਤੌਰ ਦਾ ਜਿਹੜਾ ਪੀਰੀਅਡ ਆ ਉਹ ਆ। ਇਹ ਕੋਈ ਇਹਦੇ ਵਿੱਚ ਪੋਲੀਟੀਕਲੀ ਨਹੀਂ ਕੀਤਾ ਕਿ ਮੈਂ ਪਿਛਲਿਆਂ ਦਾ ਹਿਸਾਬ ਦੇ ਜਾਂ ਤੇ ਆਪਣਾ ਨਾ ਦੇਵਾਂ, ਸਾਰਾ ਹੀ ਦਿੱਤਾ ਹੈ। ਅੱਜ ਤੱਕ ਜਦੋਂ ਤੱਕ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਉਦੋਂ ਤੱਕ ਦਾ ਹਿਸਾਬ ਜਿਹੜਾ ਇਹਦੇ ਵਿੱਚ ਦੇ ਦਿੱਤਾ ਗਿਆ ਕਿ ਸਾਡੇ ਵੇਲੇ ਕਿੰਨੇ ਪੈਸੇ ਆਏ ਨੇ ਤੇ ਪਿਛਲੇ ਵੇਲੇ ਕਿੰਨੇ ਪੈਸੇ ਆਏ ਨੇ। ਟੋਟਲ 8 ਕਰੋੜ ਰੁਪਈਆ ਖਡੂਰ ਸਾਹਿਬ ਨੂੰ ਜਿਹੜਾ ਉਹ ਆਇਆ। ਖਡੂਰ ਸਾਹਿਬ ਦੇ ਵਿੱਚ ਅੱਜ ਦੀ ਘੜੀ ਵੀ ਲਗਭਗ 60, 70, 75 ਲੱਖ ਰੁਪਈਆ ਜਿਹੜਾ ਉਹ ਅਜੇ ਬਕਾਇਆ ਜਿਹੜਾ ਵਾ ਉਹ ਪਿਆ ਵਾ, ਜਿਹੜਾ ਕੰਮ ਕਰਨੇ ਆ ਉਹ ਆਪਣੀ ਗੌਰਮੈਂਟ ਵੇਲੇ ਜਦੋਂ ਪੈਸੇ ਆਏ ਆ। ਤੇ ਐਸਡੀਓ ਸਾਹਿਬ, ਤੁਸੀਂ ਹੁਣ ਇੱਕ ਮਹੀਨੇ ਦੇ ਅੰਦਰ ਅੰਦਰ ਇਹ ਦੋਵਾਂ ਪਿੰਡਾਂ ਦੀ ਇਨਕੁਆਇਰੀ ਕਰਕੇ ਤੇ ਤਾਂ ਜੋ ਇਹੀ ਪ੍ਰੈਸ ਵਾਲਿਆਂ ਦੇ ਸਾਹਮਣੇ ਆਪਾਂ ਇਹਦਾ ਹਿਸਾਬ ਦੇ ਸਕੀਏ।
ਠੀਕ ਹੈ ਜੀ, ਇਹਦਾ ਇਹ ਵੀਡੀਓ ਆਫਿਸ ਦੇ ਨੁਮਾਇੰਦੇ ਬੈਠੇ ਸਾਡੇ ਕੋਲ।
ਹਾਂਜੀ,
ਮੈਂ ਇਹਨਾਂ ਨੂੰ ਰਿਕੁਐਸਟ ਕਰੂੰਗਾ ਵੀ ਜਦੋਂ ਸਾਡੀ ਕੋਈ ਲੈਟਰ ਤੁਹਾਨੂੰ ਜਾਂਦੀ ਆ, ਉਹਦੇ ਨਾਲ ਸੰਬੰਧਿਤ ਜਿਹੜੇ ਵੀ ਵਿਅਕਤੀ ਹੈਗੇ ਉਸ ਟਾਈਮ ਦੇ ਵਿੱਚ ਰਹੇ ਆ, ਉਹਦਾ ਤੁਸੀਂ ਸਾਨੂੰ ਕਾਈਂਡਲੀ ਰਿਕਾਰਡ ਉਹਦਾ ਸਾਨੂੰ ਪ੍ਰੋਵਾਈਡ ਕਰਾ ਦਿਓ। ਜਦੋਂ ਸਾਨੂੰ ਰਿਕਾਰਡ ਪ੍ਰੋਵਾਈਡ ਹੋ ਜਾਏਗਾ, ਫਿਰ ਅਸੀਂ ਉਹਦੀ ਮਿੰਤੀ ਦੀ ਡੇਟ ਰੱਖ ਕੇ ਤੇ ਆਪਾਂ ਉਹਦੀ ਜਿਹੜੀ ਆ ਉਹ ਉਹਦੀ ਮਿੰਤੀ ਉਹਦੀ ਅਸੈਸਮੈਂਟ ਕਰਾਂਗੇ ਉਹਦੀ। ਠੀਕ ਹੈ ਜੀ।
ਸਰ, ਇਹਦੇ ਵਿੱਚ ਨਰੇਗਾ ਦੇ ਕਿੰਨੇ ਕੁ ਪੈਸੇ ਆਏ ਹੋਣਗੇ ਨਰੇਗਾ ਦੇ ਤਹਿਤ?
ਔਰ ਨਰੇਗਾ ਦਾ ਵੀ ਬਹੁਤ ਵੱਡਾ ਘਪਲਾ ਹੈ, ਉਹ ਤਾਂ ਹੁੰਦਾ ਹੀ ਆ, ਉਹ ਤਾਂ ਕਲੀਅਰ ਹੀ ਆ, ਉਹਦੇ 'ਚ ਤਾਂ ਲੱਭ ਹੀ ਜਾਣਾ ਹਰੇਕ 'ਚ ਹੀ ਆ, ਵੱਧ ਕਾਰਡ ਪਾਏ ਹੁੰਦੇ, ਕਈ ਕੁਝ ਕੀਤਾ ਹੁੰਦਾ ਵਾ। ਉਹ ਅਸੀਂ ਸਾਰੀ ਡਿਟੇਲ ਜਿਹੜੀ ਮਨਰੇਗਾ ਕੋਲ ਵੀ ਮੰਗ ਲਈ। ਉਹ ਜਦੋਂ ਇਸ ਵਾਰ ਕੀ ਹੋਇਆ ਕਿ ਥੋੜ੍ਹਾ ਜਿਹਾ ਵਿਧਾਨ ਸਭਾ ਦਾ ਸੈਸ਼ਨ ਚੱਲਦਾ ਸੀ ਉੱਥੇ ਤੇ ਥੋੜ੍ਹਾ ਮੈਂ ਉੱਧਰ ਬਿਜ਼ੀ ਹੋ ਗਿਆ, ਇਸ ਕਰਕੇ ਪੂਰੀ ਚੰਗੀ ਤਰ੍ਹਾਂ ਸਾਰੇ ਪਿੰਡਾਂ ਦੇ ਕਾਗਜ਼ ਜਿਹੜੇ ਖੰਗਾਲ ਨਹੀਂ ਸਕੇ। ਤੇ ਹੁਣ ਜਿਹੜਾ ਮਨਰੇਗਾ ਨੂੰ ਲੈ ਕੇ ਇੱਧਰ ਸਾਰਾ, ਤੇ ਅਗਲੀ ਵਾਰ ਅਸੀਂ ਤੁਹਾਨੂੰ ਫਰਮਾਂ ਵੀ ਦੱਸਿਆ ਕਰਾਂਗੇ ਕਿਹੜੀ ਫਰਮ 'ਚ ਪੈਸੇ ਗਏ ਨੇ। ਫਰਮਾਂ ਫੇਕ ਬੜੀਆਂ ਬਣੀਆਂ ਸੀ, ਕਿਹੜੀ ਫਰਮ 'ਚ ਗਏ ਨੇ, ਕਾਹਦੇ ਲਈ ਪੈਸੇ ਆਏ ਸੀ, ਲੱਗੇ ਨਹੀਂ ਲੱਗੇ, ਉਹ ਸਾਰਾ ਕੁਝ ਹੁਣ ਐਸਡੀਓ ਸਾਹਿਬ ਜਿਹੜਾ ਉਹ ਦੱਸਣਗੇ। ਤੇ ਜਿਹੜੀਆਂ ਫਰਮਾਂ ਨੇ ਵੀ ਪੈਸੇ ਖਾਧੇ ਹੋਣਗੇ ਫਿਰ ਕਾਰਵਾਈ ਉਹਨਾਂ ਤੇ ਵੀ ਬਣੇਗੀ।
ਸਰ, ਇਸ ਟਾਈਮ ਪੀਰੀਅਡ ਵਿੱਚ ਕਿਹੜੇ ਕਿਹੜੇ ਐਮਐਲਏ ਰਹਿ ਚੁੱਕੇ ਸਰ ਇਸ ਟਾਈਮ ਪੀਰੀਅਡ ਵਿੱਚ ਜਦੋਂ ਗ੍ਰਾਂਟ ਦਾ ਘਪਲਾ?
ਹਲਕੇ ਦੇ ਸਰ ਕਿੰਨੇ ਕੁ ਪਿੰਡਾਂ 'ਚ ਹੋਇਆ ਵੇ?
ਇਹਦੇ 'ਚ ਇੱਕੋ ਹੀ ਪਿਛਲੇ ਸਾਬਕਾ ਵਿਧਾਇਕ ਰਹੇ ਜਾਂ ਇੱਕ ਜਿਹੜੇ ਦੂਜੇ ਹੀ ਅਕਾਲੀ ਦਲ ਤੋਂ ਉਹ ਤੇ ਮੇਰੇ ਹਿਸਾਬ ਨਾਲ 1.5 ਕੁ ਸਾਲ ਹੀ ਰਹੇ ਨੇ, 1.5 ਕੁ ਸਾਲ ਉਹ ਰਹੇ ਆ ਤੇ ਬਾਕੀ ਟਾਈਮ ਜਿਹੜਾ ਉਹ ਵਿਧਾਇਕ ਜਿਹੜੇ ਸਾਬਕਾ ਵਿਧਾਇਕ ਰਮਨਜੀਤ ਸਿੰਘ ਸਿੱਕੀ ਰਹੇ ਨੇ।
ਲਾਲਪੁਰਾ ਸਾਹਿਬ, ਉਹ ਤੇ ਕਹਿੰਦੇ ਮੈਂ ਤੇ ਧਰਮੀ ਬੜਾ, ਮੈਂ ਤੇ ਸੇਵਾ ਬੜੀ ਕਰਦਾ, ਤੇ ਤੁਸੀਂ ਇੰਨਾ ਕਰੋੜ ਦਾ ਜਿਹੜਾ ਘਪਲਾ ਉਹ ਸਾਹਮਣੇ ਦੱਸਦੇ ਪਏ ਹੋ।
ਦੇਖੋ, ਮੈਂ ਅਜੇ ਕਿਸੇ ਤੇ ਸਿੱਧੇ ਇਲਜ਼ਾਮ ਨਹੀਂ ਲਾ ਰਿਹਾ। ਮੈਂ ਤੇ ਵੇਖੋ ਅੰਕੜੇ ਤੁਹਾਡੇ ਸਾਹਮਣੇ ਲੈ ਆਇਆ ਤੇ ਅੰਕੜਿਆਂ ਦੀ ਹੁਣ ਇਨਕੁਆਇਰੀ ਹੋਊਗੀ ਤੇ ਇਹ ਹੁਣ ਡਿਪਾਰਟਮੈਂਟ ਨੇ ਦੱਸਣਾ ਵੀ ਪੈਸੇ ਕਿੱਥੇ ਗਏ ਤੇ ਕਿੰਨੇ ਲੱਗੇ ਆ ਤੇ ਕਿੰਨੇ ਖਾਧੇ ਗਏ ਆ ਤੇ ਕੀ ਹੋਣਾ। ਤੇ ਸਾਡਾ ਕੰਮ ਆ, ਮੇਰਾ ਕੰਮ ਕਿਸੇ ਨਾਲ ਕੋਈ ਪੋਲੀਟੀਕਲੀ ਮਨਸ਼ਾ ਨਹੀਂ ਹੈਗੀ। ਮੇਰਾ ਮਕਸਦ ਇਹ ਆ ਕਿ ਜਿਹੜਾ ਲੋਕਾਂ ਦਾ ਪੈਸਾ ਲੋਕਾਂ ਦੇ ਸਾਹਮਣੇ ਆਵੇ। ਘੱਟੋ ਘੱਟ ਅੱਜ ਅਲਾਦੀਨਪੁਰ ਨੂੰ ਤੇ ਖਡੂਰ ਸਾਹਿਬ ਨੂੰ ਇਹ ਤੇ ਪਤਾ ਲੱਗ ਜੂਗਾ ਨਾ ਕਿ ਸਾਡੇ ਪਿੰਡ 'ਚ 8 ਕਰੋੜ ਰੁਪਈਆ ਖਡੂਰ ਸਾਹਿਬ ਨਗਰ 'ਚ, ਗੁਰੂਆਂ ਦੀ ਧਰਤੀ 'ਚ ਘੱਟੋ ਘੱਟ ਹੁਣ ਤੱਕ ਆਇਆ ਵਾ। ਤੇ ਚਰਚਾ ਤੇ ਚੱਲੂਗੀ ਨਾ ਵੀ ਫਿਰ ਉਹ 8 ਕਰੋੜ ਲੱਗਾ ਕਿੱਥੇ ਆ ਤੇ 4 ਕਰੋੜ ਅਲਾਦੀਨਪੁਰ 'ਚ ਆਇਆ, ਤੇ ਘੱਟੋ ਘੱਟ ਇਹ ਚਰਚਾ ਤੇ ਚੱਲੂ ਨਾ ਵੀ ਉਹ 4 ਕਰੋੜ ਲੱਗਾ ਕਿੱਥੇ ਆ, ਤੇ ਜੇ ਨਹੀਂ ਲੱਗਾ ਤੇ ਫਿਰ ਉਹ ਪੈਸਾ ਗਿਆ ਕਿੱਥੇ ਆ, ਫਿਰ ਉਹ ਕੌਣ ਖਾ ਗਿਆ, ਅਫਸਰ ਖਾ ਗਏ, ਵਿਧਾਇਕ ਖਾ ਗਏ ਜਾਂ ਕੌਣ ਖਾ ਗਿਆ, ਉਹਨਾਂ ਦੇ ਪੀਏ ਖਾ ਗਏ, ਕੌਣ ਖਾ ਗਿਆ? ਫਿਰ ਪੈਸਾ ਤੇ ਕਿਤੇ ਗਲਤ ਮਤਲਬ ਗਿਆ ਵਾ ਨਾ।
ਲਾਲਪੁਰਾ ਸਾਹਿਬ, ਇਹ ਇੱਕ
ਹਲਕੇ ਦੇ ਸਰ, ਬਾਬਾ ਜੀ, ਇੱਕ ਮਿੰਟ, ਹਲਕੇ ਦੇ ਸਰ ਕਿੰਨੇ ਕੁ ਪਿੰਡਾਂ 'ਚ ਘਪਲਾ ਹੋਇਆ?
ਮੈਂ ਫਿਰ ਇਹ ਗੱਲ ਕਹਿਣਾ ਕਿ ਮੇਰੀ ਮਨਸ਼ਾ ਇਹ ਆ ਕਿ ਜਿਹੜੀ ਨਵੀਂ ਪਿਰਤ ਪਾਉਣੀ ਕਿ ਲੋਕਾਂ ਨੂੰ ਉਹਨਾਂ ਦੇ ਪੈਸੇ ਦਾ ਹਿਸਾਬ ਆਵੇ। ਹਿਸਾਬ ਆਉਣ ਤੋਂ ਬਾਅਦ, ਅੱਜ ਹਿਸਾਬ ਦੇਤਾ ਦੋ ਪਿੰਡਾਂ ਦਾ, ਹਰ 10 ਦਿਨਾਂ ਪਿੱਛੋਂ ਦੋ ਪਿੰਡ ਦੇਈ ਜਾਵਾਂਗੇ, ਨਾਲ ਇਹਨਾਂ ਨੂੰ ਇਨਕੁਆਇਰੀ ਮਾਰਕ ਕਰੀ ਜਾਵਾਂਗੇ ਤੇ ਨਾਲ ਵਿਜੀਲੈਂਸ ਨੂੰ ਵੀ ਇਨਕੁਆਇਰੀ ਮਾਰਕ ਕਰੀ ਜਾਵਾਂਗੇ। ਸਾਨੂੰ ਇਹ ਦੱਸਿਆ ਜਾਵੇ, ਬਤੌਰ ਪਬਲਿਕ ਦਾ ਚੁਣਿਆ ਨੁਮਾਇੰਦਾ ਵਾਂ ਮੈਂ, ਜਨਤਾ ਦਾ ਰੂਪ ਆ, ਜਨਤਾ ਨੇ ਵੋਟ ਪਾ ਕੇ ਮੈਨੂੰ ਆਪਣੇ ਰੂਪ 'ਚ ਇੱਥੇ ਬਿਠਾਇਆ ਤੇ ਮੈਂ ਜਨਤਾ ਚਾਹੁੰਦੀ ਆ ਕਿ ਮੇਰੇ ਪਿੰਡ ਦਾ ਹਿਸਾਬ ਸਾਡੇ ਸਾਹਮਣੇ ਆਵੇ। ਮੈਂ ਜਨਤਾ ਚਾਹੁੰਦੀ ਆ ਕਿ ਸਾਡੀ ਜਨਤਾ ਚਾਹੁੰਦੀ ਆ ਕਿ ਸਾਡੇ ਪਿੰਡ ਦੀ ਇਨਕੁਆਇਰੀ ਹੋਵੇ ਕਿ ਸਾਡਾ ਪੈਸਾ ਕਿੱਥੇ ਲੱਗਾ ਕਿ ਨਹੀਂ ਲੱਗਾ। ਸੋ ਉਹ ਜਨਤਾ ਜੋ ਚਾਹੁੰਦੀ ਆ, ਉਹ ਮੇਰਾ ਕੰਮ ਆ, ਕੁਰਸੀ ਉਹਨਾਂ ਮੈਨੂੰ ਦਿੱਤੀ ਆ, ਉਹ ਕੰਮ ਮੇਰੇ ਜਨਤਾ ਦਾ ਮੇਰੇ 'ਚ ਰੂਪ ਹੈ ਤੇ ਉਹਦੇ ਤਹਿਤ ਜੋ ਉਹਨਾਂ ਦੀ ਮੰਗ ਆ ਉਹ ਮੈਂ ਲੈ ਕੇ ਜਾਵਾਂ।
ਲਾਲਪੁਰਾ ਸਾਹਿਬ, ਕੀ ਇਹ ਇੱਕ ਡਰਾਵਾ ਜਾਂ ਦਬਾਉਣ ਵਾਸਤੇ ਆ, ਜਾਂ ਜਦੋਂ ਘਪਲਾ ਸਾਹਮਣੇ ਆਉਂਦਾ ਤੇ ਇਸ ਨੂੰ ਕੀ ਅਮਲੀ ਜਾਮਾ ਪਹਿਨਾਇਆ ਜਾਵੇਗਾ?
ਡਰਾਵਾ ਹੋਵੇ, ਡਰਾਉਣ ਵਾਸਤੇ ਹੋਵੇ, ਮੇਰੀ ਪੋਲੀਟੀਕਲੀ ਇਹ 'ਚ ਕੋਈ ਮਨਸ਼ਾ ਨਹੀਂ ਹੈ। ਮੈਂ ਇੱਕ ਨਵੀਂ ਪਿਰਤ ਦੀ ਸ਼ੁਰੂਆਤ ਕੀਤੀ ਹੈ ਤੇ ਤੁਹਾਨੂੰ ਮੈਨੂੰ ਇਹਦੀ ਗੱਲ ਤੇ ਵਧਾਈ ਦੇਣੀ ਚਾਹੀਦੀ ਹੈ, ਤਾਂ ਜੋ ਆਉਣ ਵਾਲੇ ਸਮੇਂ ਦੇ ਕਦੇ ਵੀ ਸਰਕਾਰਾਂ ਜਾਂ ਕੋਈ ਵੀ ਆਈ ਜਾਵੇ ਤਾਂ ਤੁਸੀਂ ਵੀ ਪੁੱਛ ਸਕਿਆ ਕਰੋ ਵੀ ਫਲਾਨੇ ਵਿਧਾਇਕ ਇਹ ਵੇਲੇ ਆਹ ਚੀਜ਼ਾਂ ਕਰਦੇ ਹੁੰਦੇ ਸੀ, ਆਪ ਜੀ ਕਦੋਂ ਕਰੋਗੇ? ਤੇ ਇਹ ਇੱਕ ਪਿਰਤ ਬਣ ਜੇ ਤੇ ਜਿਹੜਾ ਹਿਸਾਬ ਨਹੀਂ ਦਊਗਾ ਤੇ ਤੁਸੀਂ ਹਿਸਾਬ ਲਾ ਲਿਆ ਕਰਨਾ ਵੀ ਇਹ ਚੋਰ ਬੈਠਾ ਕੁਰਸੀ ਤੇ। ਗੱਲ ਸਮਝ ਗਏ ਨਾ? ਤੇ ਆਪਾਂ ਨਵੀਂ ਚੀਜ਼ ਸ਼ੁਰੂ ਕਰਤੀ ਤੇ ਜਿਹੜੀ ਪਬਲਿਕ ਪਿੰਡਾਂ 'ਚ ਬੈਠੀ ਆ, ਜਿਹੜੀ ਵੋਟਾਂ ਪਾ ਕੇ ਬਣਾ ਲੈਂਦੀ ਆ ਤੇ ਬਾਅਦ 'ਚ ਉਹਨਾਂ ਨੂੰ ਕੋਈ ਗਿਣਦਾ ਮਿੰਦਾ ਨਹੀਂ। ਅੱਜ ਉਹਦੇ ਰੂਪ 'ਚ ਆਪਾਂ ਪੁੱਛ ਰਹੇ ਆ ਵੀ ਸਾਡਾ ਪੈਸਾ ਇੰਨਾ ਆਇਆ ਤੇ ਉਹਦਾ ਹੁਣ ਕਿੱਥੇ ਲੱਗਾ।
ਸਰ, ਜੇ ਤੁਹਾਡਾ ਕੋਈ ਸਰਪੰਚ ਇਸ ਤਰ੍ਹਾਂ ਦਾ ਨਿਕਲਦਾ ਹੈ ਕਿ ਵਿਸ਼ਵਾਸ ਦਿਵਾਉਂਦੇ ਹੋ ਕਿ ਉਹਨਾਂ ਦੇ ਮਤਲਬ ਜਾਂ ਕੋਈ ਨਿਰਪੱਖ ਰਹੇਗਾ ਜਾਂ ਕਿਸ ਤਰ੍ਹਾਂ?
ਆਪਾਂ ਸਾਰਿਆਂ ਨੂੰ ਬਰਾਬਰਤਾ ਨਾਲ, ਸਰਪੰਚ ਹੋਵੇ ਮੇਰਾ, ਸਰਪੰਚ ਹੋਵੇ ਕਿਸੇ ਦਾ, ਆਪਾਂ ਤੁਹਾਡੇ ਮੀਡੀਆ ਸਾਹਮਣੇ ਗੱਲ ਜਦੋਂ ਲੈ ਹੀ ਆਂਦੀ ਆ, ਹੁਣ ਅਗਲੀ ਵਾਰੀ ਤੁਸੀਂ ਇਹਨਾਂ ਨੂੰ ਪੁੱਛਣਾ ਨਾ ਕੀ ਕੀਤਾ ਜੇ, ਵਿਧਾਇਕ ਨੇ ਤੇ ਕਹਿਤਾ ਤੁਹਾਨੂੰ, ਤੇ ਇਹਨਾਂ ਨੇ ਅੱਗੇ ਮਾਰਕ ਕਰਕੇ ਅੱਗੇ ਭੇਜਣਾ। ਡਿਪਾਰਟਮੈਂਟ ਦਾ ਕੰਮ ਆ, ਜਿੰਨੇ ਪੈਸੇ ਖਾਦੇ ਉੱਤੇ ਕਾਰਵਾਈ ਹੋਣੀ। ਉਹ ਸਾਡਾ ਹੋਵੇ ਜਾਂ ਤੇ ਇਹ ਹੋਵੇ, ਦੇਖੋ, ਜਾਂ ਤੇ ਇਹ ਹੋਵੇ ਕਿ ਮੈਂ ਜਿੱਦਾਂ ਕਹਿੰਦੇ ਹੁੰਦੇ ਨਾ ਵੀ ਕਿਸੇ ਵੱਲ ਇੱਕ ਉਂਗਲ ਕਰੀਏ ਤੇ ਤਿੰਨ ਆਪਣੇ ਵੱਲ, ਆਮ ਹੀ ਕਹਾਵਤ ਆ। ਆਪਾਂ ਆਪਣੇ ਵੱਲ ਜਿਹੜੀਆਂ ਤਿੰਨ ਆਈਆਂ, ਆਪਣਾ ਹਿਸਾਬ ਪਹਿਲਾਂ ਲੈ ਕੇ ਆਏ ਆ ਕਿ ਸਾਡੇ ਵੇਲੇ ਦਾ ਵੀ ਹੈਗਾ। ਜੇ ਸਾਡੇ ਵੇਲੇ ਦਾ ਘਪਲਾ ਆਇਆ ਤੇ ਪਰਚਾ ਤੇ ਜਾਣਾ ਹੀ ਆ, ਉਹ ਸਾਡਾ ਸਰਪੰਚ ਹੋਵੇ, ਕਿਸੇ ਦਾ ਸਰਪੰਚ ਹੋਵੇ। ਮੈਂ ਤਾਂ ਚਾਹੁੰਦਾ ਵੀ ਇਹ ਕੰਮ ਹੀ ਬੰਦ ਹੋ ਜਾਏ, ਵੀ ਕੋਈ ਖਾਵੇ ਨਾ ਅੱਗੇ ਤੋਂ, ਵੀ ਉਹਨੂੰ ਪਤਾ ਹੋਵੇ ਵੀ ਭਾਈ ਪਤਾ ਨਹੀਂ ਕਿਹੜੇ ਵਿਧਾਇਕ ਦਾ ਦਿਮਾਗ ਕਿੱਦਾਂ ਦਾ ਹੋਣਾ ਤੇ ਕੀ ਕਰਦੇ।
ਠੀਕ ਹੈ, ਧੰਨਵਾਦ।
Thank you.